Shambhu Border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਜੀ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ Shambhu Border ਤੋਂ। Shambhu Border ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ Shambhu Border ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਜੀ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਹੂੰ ਹੂੰ ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਜੀ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਹੂੰ ਹੂੰ ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਜੀ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਹੂੰ ਹੂੰ ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਹੈ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਹੈ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਜੀ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ, ਦਿੱਲੀ ਵੱਲ ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ। ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ, ਕਿਸਾਨਾਂ ਨਾਲ ਆਏ ਹੋਏ ਆ ਜੀ।
ਤਾਂ ਸਾਡੇ ਨਾਲ ਇਹ ਮਹਿਲਾ ਡਾਕਟਰ ਵੀ ਨੇ। ਤੁਸੀਂ ਆਪਣੇ ਬਾਰੇ ਥੋੜਾ ਦੱਸ ਦਿਓ, ਕਦੋਂ ਤੋਂ ਇਹ ਸੇਵਾ ਕਰ ਰਹੇ ਹੋ ਤੁਸੀਂ?
ਅਸੀਂ ਪਰਸੋਂ ਸਵੇਰੇ ਇੱਥੇ 11-12 ਵਜੇ ਦੇ ਕਰੀਬ ਪਹੁੰਚ ਗਏ ਸੀਗੇ ਤੇ ਆਪਾਂ ਇੱਥੇ ਆ ਕੇ ਫਿਰ ਨਾਲ ਹੀ ਟਰੀਟਮੈਂਟ ਸਟਾਰਟ ਕਰ ਦਿੱਤਾ। ਹਜੇ ਤੱਕ ਆਪਾਂ 200 ਤੋਂ 300 ਪਲੱਸ ਕਿਸਾਨਾਂ ਦਾ ਟਰੀਟਮੈਂਟ ਕਰ ਚੁੱਕੇ ਹਾਂ ਔਰ ਤੁਸੀਂ ਦੇਖ ਵੀ ਪਾ ਰਹੇ ਹੋ ਕਿ ਇਹਨਾਂ ਦਾ ਕਿੰਨਾ ਜ਼ਿਆਦਾ ਡੂੰਘਾ ਉਹ ਹੈਗਾ ਆ, ਜ਼ਖਮ ਹੈਗਾ ਹੈ ਤੇ ਉਹਦੇ ਵਿੱਚ ਪਸ ਪੈਣ ਦਾ ਕਿੰਨੀ ਇਨਫੈਕਸ਼ਨ ਆ। ਜੇ ਤੁਸੀਂ ਆਪਸ ਹੀ ਕੋਈ ਤੁਹਾਡੀ ਲੜਾਈ ਹੈ, ਕੋਈ ਗੱਲ ਕਰਨੀ, ਬੈਠ ਕੇ ਕਰ ਲਓ ਵੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਦਿੰਦੇ ਹਾਂ ਕਿਉਂਕਿ ਕਿਸਾਨ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਆਪਣੇ ਹੱਕਾਂ ਦੇ ਲਈ। ਐਮਐਸਪੀ ਦੀ ਮੰਗ ਨੂੰ ਲੈ ਕੇ ਇਕੱਠੇ ਹੋਏ ਨੇ ਤਮਾਮ ਕਿਸਾਨ। ਨਾਲ ਨਾਲ ਕਰਜ਼ ਮਾਫੀ ਦੀ ਗੱਲਬਾਤ ਹੈਗੀ ਆ, 200 ਦਿਨ ਮਨਰੇਗਾ ਦੇ ਵਿੱਚ ਕੰਮ ਕਰਨ ਦੀ ਗੱਲਬਾਤ ਹੈਗੀ ਆ ਕਿ ਇਹ ਰਾਈਟ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਹੋਰ 10-12 ਹੈਗੀਆਂ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ। ਲੇਕਿਨ ਹਾਲ ਫਿਲਹਾਲ ਦੀ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਤੋਂ। ਸ਼ੰਭੂ ਬਾਰਡਰ ਤੇ ਅੱਜ ਤੀਸਰਾ ਦਿਨ ਹੈਗਾ, ਇੱਥੇ ਹੀ ਰਾਤ ਕੱਟੀ ਗਈ ਕੱਲ ਦੀ ਅਤੇ ਇੱਥੇ ਲੰਗਰ ਤਿਆਰ ਕੀਤੇ ਗਏ, ਚਾਹ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਤਾਂ ਸਾਰਾ ਪ੍ਰਬੰਧ ਇੱਥੇ ਕੀਤਾ ਗਿਆ, ਲੇਕਿਨ ਹਾਲ ਫਿਲਹਾਲ ਹਾਲੇ ਤੱਕ ਜਿਹੜੀ ਮੰਗ ਹੈਗੀ ਆ ਉਹ ਪੂਰੀ ਹੋਣ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ। ਲੇਕਿਨ ਅੱਜ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਏਗੀ ਕਿਸਾਨ ਜਥੇਬੰਦੀਆਂ ਅਤੇ ਤਿੰਨ ਕੇਂਦਰੀ ਮੰਤਰੀਆਂ ਦੇ ਵਿਚਕਾਰ। ਉਸ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਇਹ ਤਸਵੀਰ ਹੈਗੀ ਆ ਸ਼ੰਭੂ ਬਾਰਡਰ ਦੀ। ਤੁਸੀਂ ਇੱਕ ਵਾਰ ਜ਼ਰਾ ਪੈਨ ਕਰਕੇ ਦਿਖਾ ਦਿਓ। ਮੈਂ ਕੈਮਰਾਮੈਨ ਇੰਦਰ ਨੂੰ ਕਹੂੰਗਾ ਕਿ ਥੋੜ੍ਹੀਆਂ ਤਸਵੀਰਾਂ ਕਲੀਅਰ ਹੋ ਜਾਣ। ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਜਿਹੜਾ ਇਕੱਠ ਜ਼ਿਆਦਾ ਹੁੰਦਾ ਜਾਂਦਾ, ਉਵੇਂ ਉਵੇਂ ਤਣਾਅ ਵੀ ਵੱਧਦਾ ਜਾਂਦਾ। ਤਾਂ ਇਸ ਸਮੇਂ ਹਾਲਾਂਕਿ ਬਹੁਤ ਵੱਡੀ ਗਿਣਤੀ ਕਿਸਾਨਾਂ ਦੀ ਨਹੀਂ ਹੈਗੀ ਕਿਉਂਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਵੇਂ ਉਵੇਂ ਗਿਣਤੀ ਵੱਡੀ ਹੋਏਗੀ। ਲੇਕਿਨ ਹਾਲ ਫਿਲਹਾਲ ਜਿਹੜੀ ਇਹ ਤਸਵੀਰ ਸ਼ੰਭੂ ਬਾਰਡਰ ਦੀ ਨਿਕਲ ਕੇ ਸਾਹਮਣੇ ਆ ਰਹੀ। ਕੈਮਰਾਮੈਨ ਇੰਦਰਜੀਤ ਦੇ ਨਾਲ ਰਵਿੰਦਰ ਮੀਤ, PTC news, Shambhu border. Shambhu border ਤੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਹੋਇਆ। ਇਸ ਸਮੇਂ ਦੀ ਤਾਜ਼ਾ ਤਸਵੀਰ ਵੀ ਦਿਖਾ ਦਿੰਦੇ ਹਾਂ। ਕੱਲ ਬਹੁਤ ਜ਼ਿਆਦਾ ਤਣਾਅ ਸੀਗਾ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋ ਗਏ ਸੀ ਤੇ ਜਦੋਂ ਆਂਸੂ ਗੈਸ ਦੇ ਗੋਲੇ ਸਿੱਟੇ ਗਏ ਸੀ ਤਾਂ ਬਹੁਤ ਸਾਰੇ ਕਿਸਾਨਾਂ ਦੇ ਇਹ ਆਂਸੂ ਗੈਸ ਦੇ ਗੋਲੇ ਲੱਗੇ, ਪਲਾਸਟਿਕ ਦੀਆਂ ਗੋਲੀਆਂ ਲੱਗੀਆਂ, ਜਿਹਦੇ ਕਰਕੇ ਕਾਫੀ ਜ਼ਖਮ ਵੀ ਹੋਏ। ਸਾਡੇ ਨਾਲ ਇੱਥੇ ਨਿਹੰਗ ਸਿੰਘ ਹੋਣਗੇ ਜਿਨ੍ਹਾਂ ਦੇ ਇੱਕ ਆਂਸੂ ਗੈਸ ਦਾ ਗੋਲਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਡਾ ਜ਼ਖਮ ਹੋ ਗਿਆ ਸੀ, ਲੇਕਿਨ ਉਹਨਾਂ ਦੀ ਅੱਜ ਫਸਟ ਏਡ ਕੀਤੀ ਜਾ ਰਹੀ ਆ। ਮਹਿਲਾ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਫਸਟ ਏਡ ਦਿੱਤੀ ਜਾ ਰਹੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਤੁਹਾਡਾ ਕੀ ਨਾਮ ਹੈਗਾ ਜੀ?
ਹਿਨਾ ਮੇਰਾ ਨੇਮ।
ਅੱਛਾ, ਕਿੱਥੋਂ ਆਏ, ਕਿੱਥੋਂ ਤੁਸੀਂ?
ਮੈਂ ਜਲੰਧਰ ਤੋਂ ਆਈ।
ਕਿਹੜੀ ਆਰਗੇਨਾਈਜੇਸ਼ਨ ਹੈ ਜੀ ਤੁਹਾਡਾ? ਐਨਜੀਓ ਜੀ?
ਆਰਗੇਨਾਈਜੇਸ਼ਨ ਨਹੀਂ ਹੈ, ਆਪਾਂ ਪ੍ਰਾਈਵੇਟ ਹੀ ਆਪਣੀ ਐਂਬੂਲੈਂਸ ਲੈ ਕੇ ਆਏ ਸੀ। ਜਿੱਦਾਂ ਆਪਾਂ ਦੇਖਿਆ ਕਿ ਇੱਥੇ ਲੋੜ ਹੈ ਸਾਡੀ ਤੇ ਆਪਾਂ ਇੱਥੇ ਪਹੁੰਚੇ।
ਹੂੰ ਹੂੰ ਅੱਛਾ, ਕੀ ਲੱਗਦਾ ਡਰ ਕਿਸ ਗੱਲ ਦਾ? ਤੁਹਾਡੇ ਕੋਲ ਕੋਈ ਹਥਿਆਰ ਹੈਗੇ ਆ ਕਿਸੇ ਤਰੀਕੇ ਦੇ? ਕਿਉਂ
ਹੁਣ ਜਿਹੜੀ ਕਮਿਟਮੈਂਟ ਉਹਨਾਂ ਨੇ ਕਰ ਲਈ ਆ, ਉਹ ਉਹਨੂੰ ਪੂਰੀ ਨਹੀਂ ਕਰਨੀ ਚਾਹੁੰਦੇ ਆ ਜੀ। ਕਿਸਾਨਾਂ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ ਉਹਨਾਂ ਨੇ, ਉਹਨੂੰ ਪੂਰੀ ਨਹੀਂ ਕਰਨਾ ਚਾਹੁੰਦੇ, ਇਹੀ ਡਰ ਆ ਜੀ। ਤੇ ਜਿਹੜੇ ਆ ਨਿਹੱਥੇ ਕਿਸਾਨ ਆ, ਗਰੀਬ ਕਿਸਾਨ ਆ ਜੀ, ਇਹਨਾਂ ਦੇ ਜ਼ੁਲਮ ਢਾਹ ਕੇ ਉਹ ਸੋਚਦੇ ਆ ਵੀ ਇਹ ਦਬ ਜਾਣਗੇ, ਪਰ ਇਹ ਦਬਣ ਦਬਾਉਣ ਵਾਲੀ ਕੌਮ ਹੈ ਨਹੀਂ।
ਤੁਸੀਂ ਅੱਜ ਲੰਘੋਗੇ ਦਿੱਲੀ ਵੱਲ, ਕੂਚ ਕਰੋਗੇ?
ਇਹ ਤਾਂ ਜਥੇਬੰਦੀਆਂ ਦਾ ਫੈਸਲਾ ਆ ਜੀ, ਅਸੀਂ ਤਾਂ ਇਹਨਾਂ ਦੀ ਰਾਖੀ ਵਾਸਤੇ ਆਏ ਹੋਏ ਆ।